ਪੂਨਮ, ਆਲੂ ਹੈਗੇ ਆ ਨਾ?
ਹਾਂਜੀ, ਹੋਣੇ ਆ।
ਮੰਮੀ ਪਰੌਂਠਿਆਂ ਦਾ ਕਹਿਣ ਡੇ ਨਾ ਤੇ ਪਰੌਂਠੇ ਲਾ ਲੈਨੇ ਆਪਾਂ।
ਮੰਮੀ ਨੂੰ ਪੁੱਛ ਲੈਨੇ ਇੱਕ ਵਾਰੀ ਕੀ
ਜਾ ਪੁੱਛ ਆ ਤੂੰ ਤੇ ਫਿਰ ਆਲੂ ਬਾਲ ਲੈਨੇ ਆ।
ਫਿਰ ਤੁਸੀਂ ਏਦਾਂ ਕਰੋ, ਮੈਂ ਪੁੱਛ ਕੇ ਆ ਗਈ, ਫਿਰ ਰੱਖਿਓ ਜੇ, ਹਜੇ ਨਾ ਰੱਖਿਓ ਚੰਗਾ।
ਜਾ ਪੁੱਛ ਆ, ਮੇਰੇ ਨਾਲ ਤਾਂ ਮੰਮੀ ਨੇ ਔਖਾ ਹੀ ਬੋਲਣਾ।
ਕੋਈ ਨਹੀਂ, ਮੈਂ ਪੁੱਛ ਕੇ ਆਉਂਦੀ ਆਂ। ਮੰਮੀ, ਆਲੂ ਵਾਲੇ ਪਰੌਂਠੇ ਬਣਾ ਲਈਏ?
ਤੜਕੇ ਅੱਗੇ ਬੜੀ ਮੋਟੀ ਹੋ ਗਈ, ਮੈਂ ਕਹਿੰਦੀ ਰਹਿਣ ਦੇ ਆਲੂ ਵਾਲੇ।
ਮੰਮੀ, ਜੀ ਕਰ ਪਿਆ, ਤੁਸੀਂ ਨਾ ਲਿਆ, ਬਣਾ ਲੈਨੇ ਆ, ਬਣਾ ਲੈਣ ਦੋ ਅੱਜ।
ਆਲੂ ਬੜੇ ਮਹਿੰਗੇ ਜੇ, 40 ਰੁਪਏ ਕਿਲੋ ਆਇਓ ਫਿਰ।
ਚੰਗਾ ਫਿਰ ਬਣਾ ਲੈਨੇ। ਦੀਦੀ, ਮੰਮੀ ਕਹਿੰਦੀ ਬਣਾ ਲਓ ਪਰੌਂਠੇ, ਕੋਈ ਗੱਲ ਨਹੀਂ, ਪਰ ਥੋੜੇ ਪਾਇਓ ਚੰਗਾ।
ਚੱਲ ਕੋਈ ਨਹੀਂ।
ਧਰੋ ਫਿਰ ਦੀਦੀ ਤੁਸੀਂ ਆਲੂ ਉਬਾਲਣੇ, ਬਣਾ ਲੈਨੇ ਆ ਰਲ ਕੇ, ਤੇ ਮੈਂ ਕੰਮ ਵੇਖ ਲਾਂ, ਬਾਹਰ ਮੀਂਹ ਆ ਗਿਆ ਵਾ।
ਹਾਂ, ਕੋਈ ਨਹੀਂ, ਤੂੰ ਵੇਖ ਲੈ। ਕਰ ਦਿੰਨੇ, ਮੰਮੀ ਨੇ ਤਾਂ ਇਦਾਂ ਬੁੜਬੁੜ ਕਰਦੀ ਰਹਿਣਾ। ਇੰਨਾ ਸੋਹਣਾ ਮੌਸਮ ਹੋਇਆ ਵਾ, ਪਕੌੜੇ ਕਿੱਥੇ ਕੱਢਣ ਦੇਣੇ ਮੰਮੀ ਨੇ, ਆਲੂ ਹੀ ਬਾਲਦੇ ਅੱਜ। ਚੱਲ ਓਨਾ ਚਿਰ ਆਟਾ ਗੁੰਨ ਲੈਨੀ ਆ ਤੇ ਫਿਰ ਮੈਂ ਤੇ ਪੂਨਮ ਇਕੱਠੀਆਂ ਲਾ ਲਾਂਗੇ। ਗਰਮੀ ਬੜੀ ਰਸੋਈ 'ਚ, ਮੀਂਹ ਭਾਵੇਂ ਪੈਣ ਡਿਆ, ਗਰਮੀ ਤੇ ਓਨੀ ਆ ਨਾ ਰਸੋਈ 'ਚ। ਮੈਂ ਇਕੱਲੀ ਖਪਦੀ ਰਵਾਂ ਰਸੋਈ 'ਚ।
ਨੀ ਕਵਲ, ਛੇਤੀ ਕਰ ਲੋ ਨੀ, ਮੌਸਮ ਬੜਾ ਵਧੀਆ ਹੋਇਆ ਤੇ ਮੈਂ ਚੱਲ ਜਾਵਾਂ, ਮੈਨੂੰ ਚੜ੍ਹਾਇਆ ਜਾ ਕੇ ਫਿਰ। ਸਕੂਟਰੀ ਤੇ ਚੜ੍ਹਾਇਆ ਪੁੱਤ ਮੈਨੂੰ ਜਾ ਕੇ, ਤੇ ਮੈਂ ਚੱਲ ਜਾਵਾਂ, ਮੀਂਹ ਬੜਾ ਆ ਗਿਆ ਤੇ ਫਿਰ ਚੱਲ ਸ਼ਹਿਰੋਂ ਮੈਂ ਬੱਸੇ ਬਹਿ ਹੀ ਜਾਣਾ, ਕੋਈ ਨਾ ਕੋਈ ਲੈ ਜਾਣਾ ਮੁੰਡੇ ਨੇ ਆਣ ਕੇ।
ਪੂਨਮ, ਮਿਰਚਾਂ ਤਾਂ ਹੈ ਨਹੀਂ ਆ।
ਆ ਬਸ ਮੈਂ ਲਿਆਉਣੀ ਬਾਹਰੋਂ ਤੋੜ ਕੇ, ਤੁਸੀਂ ਗੁੰਨ ਲਓ ਆਟਾ।
ਮੈਂ ਆਟਾ ਗੁੰਨ ਲਾਂ, ਤੂੰ ਮਿਰਚਾਂ ਤੋੜ ਲਿਆ।
ਆ ਚੰਗਾ। ਬੂਟੇ ਨੂੰ ਲੱਗੀਆਂ ਮਿਰਚਾਂ, ਉੱਥੋਂ ਤੋੜ ਕੇ ਲਿਆਉਣੀ ਆ। ਇੱਕ ਤੇ ਮੀਂਹ ਬੜਾ ਆਉਣ ਡਿਆ ਵਾ। ਮਿਰਚਾਂ ਤੇ ਤੋੜ ਲਈਆਂ, ਉਹ ਵੀ ਕਰਦੀਆਂ।
ਮੰਮੀ, ਮਿਰਚਾਂ ਆਪਣੀਆਂ ਲਾਥੀਆਂ ਚਾਰ ਕੇ।
ਹੁਣ ਮੇਰੀ ਗੱਲ ਸੁਣ ਲਓ।
ਹਾਂਜੀ।
ਅੱਜ ਤੇ ਪਕਾ ਲਓ ਪਰੌਂਠੇ, ਤੇ ਜਿੰਨੇ ਹਫ਼ਤਾ ਭਰ ਪੁਣ ਕੇ ਪਰੌਂਠਿਆਂ ਦਾ ਘੜਕਣੀ ਨਾ ਲਿਆ ਨਾ, ਮੈਨੂੰ ਨੀ ਇਹ ਕੰਮ ਵਾਰਾ ਖਾਂਦਾ, ਸਿੱਧੀ ਗੱਲ ਆ।
ਹਾਂਜੀ।
ਸਵੇਰੇ ਉੱਠ ਕੇ ਤੇ ਸਿੰਪਲ ਫੁਲਕੇ ਪਕਾਇਆ ਕਰੋ, ਚਾਹ ਚਾਹ ਨਾਲ ਤੇ ਮਾਸਾ ਮਾਸਾ ਦਹੀਂ ਲਿਆ ਕੇ ਤੇ ਖਾਇਆ ਕਰੋ। ਤੋਹਾਂ ਕਿੱਡਾ ਪਖੰਡ ਫੜਿਆ, ਉਧਰੋਂ ਆਈਆਂ ਪਰੌਂਠੇ ਪਕਾ ਲਏ, ਉਧਰੋਂ ਆਈਆਂ ਪਰੌਂਠੇ ਪਕਾ ਲਏ, ਮੈਨੂੰ ਨੀ ਇਹ ਕੰਮ ਵਾਰਾ ਖਾਂਦਾ।
ਕੋਈ ਨਹੀਂ ਮੰਮੀ, ਤੁਹਾਨੂੰ ਪੁੱਛ ਕੇ ਬਣਾਏ ਆ ਮੈਂ, ਅੱਗੇ ਤੇ ਕਿੰਨੇ ਚਿਰਾਂ ਬਾਅਦ ਬਣਾਏ ਆ।
ਮੈਂ ਕਿੰਨੇ ਚਿਰਾਂ ਬਾਅਦ ਬਣਾਏ ਆ? ਇਹ ਵਾਰਾ ਖਾਂਦੇ ਨੇ ਰੋਜ਼ ਦੇ ਪਰੌਂਠੇ? ਕਿੰਨੇ ਚਿਰਾਂ ਬਾਅਦ ਜਾਂ ਹਫ਼ਤਾ ਨਹੀਂ ਆਇਆ ਉਦਣ ਬਣਾਏ ਹਨ। ਤੁਹਾਡੀ ਜ਼ਿਆਦਾ ਹੀ ਕੋਈ ਜੀਭ ਲਮਕਦੀ ਜਾਂਦੀ ਆ ਹੁਣ। ਤੁਸੀਂ ਵੇਂਦੀਆਂ ਨੀ ਘਰ ਵੱਲ ਵੀ ਕੀ ਆ ਤੇ ਕੀ ਨਹੀਂ। 40 ਰੁਪਏ ਕਿਲੋ ਆਲੂ ਤੇ 60 ਰੁਪਏ ਕਿਲੋ ਗੰਢੇ ਨੇ। ਹੈਂ, ਇੱਧਰ ਫੜਾ ਹਾਂ, ਥੋੜੇ ਨਹੀਂ ਪਾਏ ਜਾਂਦੇ ਗੰਢੇ? ਹੈਂ, ਇੱਕੋ ਵਾਰੀ ਪਾਉਣੇ ਨੇ। ਆਹ ਲੈ ਫਿਰ, ਜੇ ਪਾਉਣੇ ਪਾ ਲੈ, ਨਹੀਂ ਪਾਉਣੇ ਤੇ ਨਾ ਪਾ। ਲੂਣ ਮਿਰਚ ਪਾ ਕੇ ਤੇ ਰੋਟੀਆਂ ਪਕਾ ਲਓ। ਆਹ ਕਿੱਡੀਆਂ ਭੂਏ ਚੜੀਆਂ ਨੇ। ਹੈਂ, ਕਵਲ ਕਿੱਡੇ ਪਖੰਡ ਕਰਨ ਡਏ, ਆਟੇ 'ਚ ਵੇਸਣ ਪਾ ਲਈਏ, ਕਦੇ ਕੁਛ ਪਾ ਲਈਏ। ਪਾਉਣਾ ਲੂਣ ਮਿਰਚ ਪਾ ਕੇ ਤੇ ਪਕਾਓ, ਨਹੀਂ ਪੱਕਦੀ ਤੇ ਨਾ ਪਕਾਓ। ਇਹ ਕਿੱਡਾ ਪਖੰਡ ਫੜਿਆ ਇਹਨਾਂ ਨੇ, ਆਲੂਆਂ ਦਾ ਕੁੱਕਰ ਭਰ ਕੇ ਉਹਨਾਂ ਕੁੱਕਰ ਆਲੂਆਂ ਦਾ ਧਰ ਲਿਆ ਨਾ। ਹੱਦ ਮੁੱਕ ਗਈ ਇਹਨਾਂ ਵਾਲੀ ਚਾਰੇ ਬੰਦੇ। ਵੇਖਾਂ ਕਿਤੇ ਹੈ ਨਹੀਂ ਵੀ ਪਾਣੀ ਥੋੜਾ ਪਾਈਏ, ਛੇਤੀ ਰਿੱਝ ਜਾਏਗਾ, ਛੇਤੀ ਆਲੂ ਹੋ ਜਾਣਗੇ। ਗੈਸ ਇਹਨਾਂ ਦਾ ਪਿਓ ਨੇ ਭਰਾ ਕੇ ਦੇਣਾ ਕਰਨਾ ਮੈਨੂੰ ਤੀਜੇ ਦਿਨ। ਹੱਦ ਮੁੱਕ ਗਈ ਇਹਨਾਂ ਵਾਲੀ। ਨੀ ਕੀ ਗੱਲ, ਉੱਠਦੀ ਕਿਉਂ ਨਹੀਂ? ਕੀ ਗੱਲ ਹੈ? ਹੈਂ, ਜੇ ਆਲੂ ਆਖਿਆ ਥੋੜੇ ਗੰਢੇ ਪਾ ਲਾ ਤੇ ਉੱਥੇ ਹੀ ਬਹਿ ਗਈ ਚੱਜ ਦੇ ਨਾਲ। ਚੱਲ ਹਟ, ਹੱਦ ਮੁੱਕ ਗਈ ਤੇਰੇ ਵਾਲੀ ਚਾਰੇ ਬੰਨੇ ਤੋਂ ਹੱਥ ਚੁੱਕੀ ਕਿੱਡੀ।
ਹਾਏ, ਮੰਮੀ ਵੀ ਹੱਦ ਹੀ ਕਰਦੀ ਆ। ਪੁੱਛ ਕੇ ਹੀ ਬਣਾਇਆ ਸੀ ਚਲ ਆਲੂ ਵਾਲੇ ਪਰੌਂਠੇ। ਉਹ ਆਪੇ ਮੰਮੀ ਨੇ ਹਾਂ ਕੀਤੀ ਤੇ ਆਪੇ ਮੰਮੀ ਸਾਨੂੰ ਗੁੱਸੇ ਹੋਣ ਡਈ ਆ। ਮੰਮੀ ਵੀ ਨਾ 2 ਮਿੰਟ 'ਚ ਬਦਲ ਗਈ। ਹਨੇਰੇ ਮਨੇਰੇ ਇੱਕ ਤੇ ਬਰੇ ਬਰੇ ਵਾਲੇ ਨੇ ਵੱਜ ਗਈਆਂ ਮੇਰੇ। ਦੀਦੀ, ਆਲੂ ਕਿੰਨੇ ਕੁ ਰੱਖੇ ਸੀ ਬਾਲਣੇ?
ਥੋੜੇ ਰੱਖੇ, ਕਿਉਂ, ਕੀ ਹੋਇਆ?
ਲੱਗਦਾ ਤੁਸੀਂ ਕੁੱਕਰ ਪਰ ਤਾਂ ਹੀ ਬੋਲਣ ਡਈ ਆ, ਆਲੂ ਕਿੰਨੇ ਸਾਰੇ ਕਹਿੰਦੀ ਬਾਲਣੇ ਰੱਖ ਛੜੇ ਆ।
ਮੰਮੀ ਬੜਾ ਡਈ ਬੋਲਣ ਤੇਰੇ ਨਾਲ। ਤੇ ਦੱਸ, ਖਾਣੇ ਵੀ ਤੇ ਹੈ ਹੀ ਆ, ਆਪ ਪੰਜ ਪੰਜਾਂ ਛੇਆਂ ਤੋਂ ਘੱਟ ਆਪ ਤੇ ਖਾਂਦੀ ਨਹੀਂ ਆ।
ਮੰਮੀ ਨੇ ਤੇ ਮੇਰੇ ਹੱਥੋਂ ਗੰਢੇ ਵੀ ਖੋਹ ਲਏ।
ਝਾਟੇ ਚੰਗੀ ਹੋ ਜਾਂਦੀ, ਝਾਟੇ ਨੂੰ ਪਤਾ ਨਹੀਂ ਕੀ ਹੋ ਜਾਂਦਾ ਵਿੱਚ।
ਪਤਾ ਨੀ ਕੀ ਹੋਇਆ, ਮੈਂ ਪੁੱਛ ਕੇ ਬਣਾਏ ਸੀ ਮੈਂ, ਤੁਸੀਂ ਚਾਰ ਕੁ ਆਲੂ ਪਾਉਣੇ, ਮੈਂ ਤੁਹਾਨੂੰ ਕਿਹਾ ਵੀ ਥੋੜੇ ਆਲੂ ਪਾਇਓ, ਮੰਮੀ ਨੇ ਗੁੱਸੇ ਹੋਣਾ, ਤੁਸੀਂ ਜ਼ਿਆਦਾ ਕੁੱਕਰ ਭਰ ਲਿਆ ਹੈ।
ਚਲ ਕੋਈ ਨਹੀਂ, ਹੁਣ ਪਰਦੇ ਨਾਲ ਰੱਖ ਲਾਂਗੇ ਲਾਂਬੇ ਚਾਂਬੇ।
ਆਹ ਮੰਮੀ ਦੇ ਸਾਹਮਣੇ ਨਾ ਨਾ ਆਲੂ ਛਿੱਲਿਓ ਤੇ ਜਾਂ ਜਿਹੜੇ ਵਿੱਚ ਆਟੇ ਚ ਗੁੰਨ ਲਾ ਕੇ ਤੇ ਪਤਾ ਨਾ ਲੱਗੇ ਮੰਮੀ ਨੂੰ, ਮੰਮੀ ਨੇ ਤੇ ਅੱਗੇ ਮੇਰੇ ਦੋ ਮਾਰਤੀਆਂ।
ਹਾਂ, ਤੇਰੇ ਤੇ ਵੀ ਹੱਥ ਚੁੱਕਤਾ ਅੱਜ ਮੰਮੀ ਨੇ?
ਆਹੋ, ਮੰਮੀ ਨੇ।
ਪਤਾ ਨਹੀਂ ਇਹਨੂੰ ਕੀ ਹੋ ਜਾਂਦਾ, ਝੱਟ ਹੀ ਇਹ ਵੀ ਚੰਗੀ ਹੋ ਜਾਂਦੀ, ਝੱਟ ਹੀ ਇਹਨੂੰ ਪਤਾ ਨਹੀਂ ਕੀ ਹੋ ਜਾਂਦਾ ਵਿੱਚੋਂ।
ਚਲ ਕੋਈ ਨੀ ਹੁਣ।
ਚਲ ਕੋਈ ਨਹੀਂ, 4 ਦਿਨ ਚੱਲ ਜਾਣਾ ਹੁਣ ਉਹਨੇ ਦੀਦੀ ਕੋ, ਫਿਰ ਆਪਣੀ ਮਰਜ਼ੀ ਨਾਲ ਖਾਵਾਂ ਪਕਾਵਾਂਗੇ।
ਚੱਲ ਦੀਦੀ, ਮੈਂ ਜਾ ਕੇ ਗੰਢੇ ਚੀਰਨਾ, ਤੁਸੀਂ ਆਟਾ ਗੁੰਨ ਲਿਆ ਵਾ?
ਨਹੀਂ, ਆਟਾ ਗੁੰਨ ਲਾ ਤੂੰ। ਭਾਈ ਤੇਰੇ ਦਾ ਫੋਨ ਆਉਣ ਡਿਆ, ਮੈਂ ਫੋਨ ਸੁਣਨ ਡਿਆ ਪਈ ਅੰਦਰ।
ਅੱਛਾ, ਚੱਲ ਕੋਈ ਨੀ, ਮੈਂ ਜਾ ਕੇ ਗੰਢੇ ਚੀਰਦੀ, ਤੁਸੀਂ ਫੋਨ ਸੁਣ ਕੇ ਤੇ ਫਿਰ ਆ ਜਿਓ।
ਕੋਈ ਨਹੀਂ, ਮੈਂ ਆਉਣੀ ਆ।
ਚਲ ਗਈ ਆ। ਆਪਣੀ ਵਾਰੀ ਕਿੱਦਾਂ ਤਮਾਸ਼ਾ ਵੇਂਦੀ। ਸੁਣਨ ਤੇ ਮੈਂ ਵੀ ਸਾਰੀਆਂ ਗੱਲਾਂ ਡਈ ਸੀ ਇਹਦੀਆਂ। ਮੈਂ ਵੀ ਨੀ ਤਾਂ ਹੀ ਬਾਹਰ ਆਈ, ਮੈਂ ਵੱਜ ਹੀ ਜਾਣ ਚਾਰ ਇਹਦੇ। ਮੇਰੇ ਵਾਰੀ ਵੀ ਤਮਾਸ਼ਾ ਵੇਂਦੀ ਸੀ ਨਾ, ਚੰਗਾ ਹੋਇਆ। ਮੈਂ ਤੇ ਕਹਿੰਦੀ ਦੋ ਹੋਰ ਵੱਜਦੀਆਂ ਇਹਦੇ। ਗੁੰਨ ਲੈਂਦੀ ਆਟਾ, ਫੇਰ ਹੀ ਜਾਨੀ। ਮੈਂ ਆਪਣਾ ਸਾਫ ਸਫਾਈਆਂ ਕਰ ਲਈਆਂ ਵਾਂ। ਮੈਂ ਵੀ ਪੱਕਦੀਆਂ ਤੇ ਜਾਨੀ ਆ, ਮੈਂ ਵੀ ਨੀ ਪਕਾਉਣੀਆਂ, ਆਪੇ ਲੱਗੀ ਰਹੂ ਗਰਮੀ 'ਚ। ਪੂਨਮ, ਕਰਤਾ ਗੈਸ ਬੰਦ?
ਕਰਤਾ ਦੀਦੀ ਗੈਸ ਬੰਦ, ਆਲੂ ਹੋ ਗਏ ਹੈ, ਕੱਢ ਲਓ, ਵੇਖ ਲਓ। ਹੋ ਗਏ ਦੀਦੀ ਆਲੂ?
ਹਾਂ, ਹੋ ਗਿਆ। ਥੋੜੀ ਜਿਹੀ ਗੈਸ ਵਿੱਚ ਇਹਦੇ ਫੇਰ ਬਣ ਗਈ ਗੈਸ। ਪੂਨਮ, ਇਦਾਂ ਕਰਦੇ ਆ, ਥੋੜੇ ਜਿਹੇ ਲੁਕਾ ਕੇ ਰੱਖ ਲੈਨੇ ਆ, ਮੰਮੀ ਨੇ ਫੇਰ ਰੌਲਾ ਪਾਉਣਾ ਹੀ।
ਲਗਾ ਲਓ, ਲਗਾ ਲਓ। ਰੱਖ ਦਿੰਦੇ ਆ ਅੱਧੇ ਨਾ, ਬਾਅਦ ਚ ਖਾ ਪੀ ਲਵਾਂਗੇ। ਮੰਮੀ ਨੂੰ ਨਾ ਪਤਾ ਲੱਗੇ ਕਿ ਵੀ ਵੱਧ ਗਏ ਇੰਨੇ ਆਲੂ।
ਪੂਨਮ, ਕੀ ਗੱਲ, ਢਿੱਲੀ ਬੜੀ ਬੋਲਣ ਡਈ ਤੂੰ ਤੇ।
ਆਲੂ ਵਾਲੇ ਪਰੌਂਠੇ ਦੀਦੀ ਮੈਨੂੰ ਤਾਂ ਮਹਿੰਗੇ ਪੈ ਗਏ ਆ। ਮੰਮੀ ਨੇ ਮਾਰੀਆਂ ਬੜੀ ਜ਼ੋਰ ਨਾਲ, ਢਿੱਲੇ ਦੇ ਆਪੇ ਹੋਣਾ ਵਾ।
ਚੱਲ ਖਾਣਾ ਤੇ ਹੈ ਹੀ ਆ ਨਾ ਕੁਛ। ਖਾਣਾ ਤੇ ਹੈ ਹੀ ਆ ਨਾ ਕੁਛ।
ਤੇ ਸਾਡੇ ਨਾਲੋਂ ਵੱਧ ਤਾਂ ਮੰਮੀ ਨੇ ਖਾ ਜਾਣੇ ਪਰੌਂਠੇ ਜਦੋਂ ਖਾਣ ਲੱਗੀ ਤੇ।
ਆਪ ਬੜੇ ਚਸਕੇ ਲਾਉਂਦੀ ਆ ਤੇ ਸਾਡੀ ਵਾਰੀ ਆਵੇ ਤੇ ਸਾਨੂੰ ਕੁਛ ਖਾਣ ਪੀਣ ਹੀ ਨਹੀਂ ਦਿੰਦੀ ਏ। ਸਵੇਰੇ ਮੈਂ ਜਦੋਂ ਚਾਹ ਪੀਣੀ, ਮੇਰੀ ਕਿੰਨੀ ਬੇਇੱਜ਼ਤੀ ਕੀਤੀ ਬੈਠੀ ਬੈਠੀ ਨੇ।
ਆਹੋ ਦੀਦੀ, ਮੈਨੂੰ ਤਾਂ ਲੱਗਾ ਸੀ ਚੱਲ ਮੰਮੀ ਹੁਣ ਠੀਕ ਹੋ ਗਈ ਆ, ਪਰ ਮੰਮੀ ਦੇ ਉਹੀ ਸੁਭਾਅ ਰਿਹਾ ਅਜੇ ਵੀ।
ਉਹ ਨਹੀਂ ਬਦਲ ਸਕਦੀ ਕਦੀ ਵੀ। ਪੂਨਮ, ਆਵੇ ਆ ਚਾਰ ਆਲੂ ਹੀ ਤੇ ਇਹਨਾਂ 'ਚ ਕੀ ਘੱਟ ਕਰਨੇ ਸੀ ਦੱਸ?
ਮੰਮੀ ਨੂੰ ਤੇ ਇਹ ਵੀ ਜ਼ਿਆਦਾ ਲੱਗਣ ਡਿਆ ਸੀ ਤੇ।
ਉਹਨਾਂ ਕਹਿੰਦੇ ਪਰੌਂਠੇ ਹੀ ਨਾ ਖਾ ਫਿਰ।
ਪਰੌਂਠੇ ਮੰਮੀ ਨੇ ਤਾਂ ਖਾਣੇ ਖਾਣੇ, ਅਸੀਂ ਭਾਵੇਂ ਰਹਿ ਜਾਈਏ।
ਆਹੋ, ਇਹ ਹੁਣ ਇਹ 'ਚ ਦੱਸ ਕੀ ਘੱਟ ਕਰਨੇ ਆ?
ਆ ਲੈਂਦੇ ਸੋਨੂ ਨੂੰ, ਮੈਂ ਦੱਸਦੀ ਆ। ਉਹ ਵੀ ਵਾਂਢੇ ਗਏ ਆ ਤੇ ਆਉਣ ਹੀ ਨਹੀਂ ਡਏ, ਕਿੰਨੇ ਦਿਨ ਹੋ ਗਏ ਆ। ਮੰਮੀ ਨੇ ਮੇਰੇ ਤੇ ਹੱਥ ਚੁੱਕਿਆ, ਸੋਨੂ ਨੂੰ ਆ ਲੈਂਦਾ, ਮੈਂ ਦੱਸਦੀ ਆ ਸੋਨੂ ਨੂੰ ਕਿ ਵੀ ਮੰਮੀ ਨੂੰ ਸਮਝਾਇਆ ਕਰੋ ਥੋੜਾ ਜਿਹਾ।
ਪੂਨਮ, ਜਿੰਨੀ ਕਿ ਮੇਰੇ ਵੱਲ ਦੀ ਭਾਜੀ ਤੇਰੇ ਨਾਲ ਗੱਲ ਕੀਤੀ, ਓਨੀ ਕਿ ਸੋਨੂ ਨੇ ਤੇਰੇ ਵੱਲ ਦੀ ਗੱਲ ਕਰਨੀ ਹੈ। ਇੱਥੇ ਸੱਸ ਦੀ ਪ੍ਰਧਾਨਗੀ ਚੱਲਣੀ, ਸਾਡੀ ਨੀ ਕੋਈ ਚੱਲਣੀ ਇੱਥੇ।
ਆਹ ਸਹੀ ਗੱਲ, ਮੰਮੀ ਤੇ ਸੱਸ ਪ੍ਰਧਾਨ ਬਣੀ ਆ, ਸਾਰੇ ਕੰਮ ਪੁੱਛ ਪੁੱਛ ਕੇ ਕਰਨੇ ਪੈਂਦੇ ਆ। ਆਹ ਆਲੂ ਵਾਲੇ ਪਰੌਂਠੇ।
ਅਸੀਂ ਤੇ ਪਾਣੀ ਵੀ ਨਹੀਂ ਉਹਦੀ ਮਰਜ਼ੀ ਤੋਂ ਬਗੈਰ ਪੀ ਸਕਦੇ ਘਰ ਵਿੱਚ।
ਕੀ ਕਰੀਏ ਹੁਣ, ਜਦੋਂ ਸਾਡੇ ਬੰਦੇ ਨੀ ਸਾਡੀ ਸੁਣਦੇ ਤੇ ਸਾਨੂੰ ਤਾਂ ਸੱਸ ਦੀ ਮੰਨਣੀ ਪੈਣੀ ਆ। ਕੋਈ ਨੀ, ਫਿਰ ਵੀ ਇੱਕ ਵਾਰੀ ਦੱਸ ਕੇ ਵੇਖੂੰਗੀ ਭਲਾ ਕੀ ਕਹਿੰਦੇ ਆ, ਮੰਮੀ ਨਾਲ ਕਰਦੇ ਕਿ ਨਹੀਂ ਕੋਈ ਗੱਲਬਾਤ। ਦੱਸੂਗੀ ਆਪਣੇ ਵੱਲੋਂ ਤੇ ਮੈਂ। ਉਹਨੇ ਵੀ ਕਿੱਥੇ ਬੋਲਣਾ, ਉਹ ਤੇ ਆਪ ਮੰਮੀ ਕੋ ਕੋ ਡਰਦਾ ਵਿਚਾਰਾ।
ਨੀ ਕੀ ਗੱਲ ਆ? ਨੀ ਰੋਟੀਆਂ ਪੱਕੀ ਅਜੇ ਕਿ ਤੱਕ ਕਿ ਨਹੀਂ ਅਜੇ ਤੱਕ? ਗੰਢੇ ਥੋੜੇ ਕਰਕੇ ਦਿੱਤੇ ਤੇ ਫੇਰ ਪਲੇਟ ਭਰ ਕੇ ਗੰਢਿਆਂ ਦੀ ਪਾ ਲਈ ਆ। ਹੈਂ, ਹੱਦ ਮੁੱਕੀ ਤੇਰਾ ਨੀ ਵੱਡੀ, ਕੀ ਗੱਲ, ਤੇਰੇ ਕੋਲ ਆਟਾ ਨਹੀਂ ਅਜੇ ਤੱਕ ਗੁੱਝਾ? ਹੈਂ, ਇੰਨੇ ਮਹਿੰਗੇ ਆਲੂ ਤੇ ਇੰਨੇ ਵਾਰਾ ਖਾਂਦੇ ਨੇ। ਹੱਦ ਮੁੱਕੀ ਤੇਰੇ ਵਾਲੀ। ਇਹਨਾਂ ਦੇ ਪਕਾ ਪਰੌਂਠੇ ਤੇ ਆਹ ਬਣਾਉਣੀ ਹੈ ਸਬਜ਼ੀ। ਰਾਤ ਨੂੰ ਨਿਊਟਰੀ ਪਾ ਕੇ ਬਣਾਉਣੀ। ਅੱਜ ਮੈਂ ਜੰਦਰਾ ਮਾਰ ਕੇ ਜਾਣਾ ਗੰਢੇ। ਇੰਨਾ ਪਰਾਤੜਾ ਭਰਿਆ ਈ ਆਟੇ ਦਾ, ਕੀ ਗੱਲ ਐ? ਇਹ ਚੋਂ ਅੱਧਾ ਆਟਾ ਗੁੰਨ, ਅੱਧਾ ਆਟਾ ਗੁੰਨ ਕੇ ਤੇ ਅੱਧਾ ਪਕਾ। ਅਸੀਂ ਤਿੰਨ ਜਣੇ ਰੋਟੀ ਖਾਣ ਵਾਲੇ, ਪਰਾਤ ਭਰ ਕੇ ਤੂੰ ਆਟਾ ਗੁੰਨ ਲੈਣੀ ਆ। ਮੁੜ ਕੇ ਤਾਂ ਫਰਿੱਜ ਦੇ ਵਿੱਚ ਧਰ ਛੱਡਣੀ ਆ, ਉੱਬਲਦਾ ਰਹਿੰਦਾ ਵਾ। ਇਹਦੇ ਤੋਂ ਵੱਧ ਆਟਾ ਹੋਇਆ ਤੇ ਵੇਖੀ ਫਿਰ ਤੇਰਾ ਬਣਦਾ ਕੀ ਐ। ਇਹਦੇ ਚ ਪਾ ਆਟਾ ਕਿੰਨਾ ਪਾਉਣਾ ਈ ਆ।
ਹੱਦ ਮੁੱਕੀ ਤੇਰੇ ਵਾਲੀ। ਗੁੰਨ ਕੇ ਪਰਾਤ ਆਟੇ ਦੀ ਤੇ ਰੋਜ਼ ਦੇ ਧਰ ਛੱਡਨੀ ਆ, ਮੈਂ ਤੇਰੀ ਪੀਣ ਕਰਦੀ ਰਹਿੰਦੀ ਆ, ਦਾਣੇ ਧੋ ਧੋ ਸੁਕਾ ਸੁਕਾ ਕੇ ਪਿਆ ਪਿਆ ਕੇ ਹਾਲ ਹੋ ਗਈਆਂ। ਹੱਦ ਮੁੱਕੀ ਤੁਹਾਡੇ ਵਾਲੀ। ਮਿੰਟ ਦੇ ਵਿੱਚ ਪਰੌਂਠੇ ਆ ਜਾਣ, ਮੈਂ ਤੁਹਾਨੂੰ ਦੱਸ ਦਿੱਤਾ ਜੇ। ਅੱਗੇ ਮਿਲਦੇ ਹਨ 60 ਕਿਲੋ ਦਾਣੇ, ਹੁਣ ਮਿਲਦੇ ਨੇ 30 ਕਿਲੋ ਦਾਣੇ। ਇਹ ਕੰਮ ਮੈਨੂੰ ਵਾਰਾ ਨਹੀਂ ਖਾਂਦਾ। ਗੁੰਨ ਕਰਕੇ ਭਰ ਭਰ ਕੇ ਫਰਿੱਜਾਂ ਤੇ ਧਰੀ ਜਾਂਦੀਆਂ ਜੇ, ਬੁੜਕਦੀ ਆਉਂਦੀ ਚਾਚੀ ਤੇ ਫੜਾ ਦਿੰਦੇ, ਉਹਨਾਂ ਹੀ ਦੁੱਧ ਨਹੀਂ ਲੈਂਦੇ ਜਿੰਨਾ ਤੁਸੀਂ ਹੁਣ ਆਟਾ ਦੇ ਹਟਦੀਆਂ ਜੇ। ਹੱਦ ਮੁੱਕੀ ਤੁਹਾਡੇ ਵਾਲੀ, ਕਿਤੇ ਪਿਆਈ ਵਾਰਾ ਖਾਂਦੀ।
ਚੱਲ ਪੂਨਮ, ਮੈਂ ਆਟਾ ਗੁੰਨਦੀ ਵੀ ਸਮਾਨ ਰਲਾਈ ਜਾ ਤੂੰ।
ਹਾਂ ਦੀਦੀ, ਕੋਈ ਨਹੀਂ ਆ, ਮੈਂ ਆਲੂ ਫੇਣ ਡਈ ਆ ਤੇ ਇੰਨਾ ਚਿਰ ਆਟਾ ਮਲੋ ਮਾੜਾ ਜਿਹਾ। ਰੁਕ ਜਾਓ ਪਰ ਹਜੇ ਜ਼ਿਆਦਾ ਨਾ ਪਾਣੀ ਪਾ ਲਿਓ। ਮੰਮੀ ਵੀ ਏਦਾਂ ਹੱਦ ਹੀ ਕਰਦੀ ਵੇ ਕਿੱਦਾਂ ਮੰਮੀ ਹੈ ਨਾ।
ਮੰਮੀ ਬੇਇੱਜ਼ਤੀ ਕਰਕੇ ਰੱਖ ਦਿੰਦੀ।
ਅੱਜ ਤੇ ਮੰਮੀ ਨੇ ਜ਼ਿਆਦਾ ਹੀ ਹੱਦ ਕਰਤੀ ਆ। ਗੰਢੇ ਹੱਥੋਂ ਖੋਹ ਲਏ, ਆਲੂ ਹੱਥੋਂ ਖੋਹ ਲਏ ਆ।
ਦੱਸ ਅਸੀਂ ਕਿੰਨਾ ਕੁ ਟਾਈਮ ਇੰਨਾ ਡਰ ਡਰ ਕੇ ਟਾਈਮ ਕੱਢਣਾ।
ਹੁਣ ਤੇ ਸਾਨੂੰ ਹੁਣ ਇੱਥੇ ਆਏ ਆ ਵਿਆਹ ਕੇ ਤੇ ਸਾਨੂੰ ਜਿੱਦਾਂ ਦੇ ਮਿਲੇ ਸਾਨੂੰ ਹੰਡਾਉਣੇ ਪੈਣੇ ਨਾਲ, ਮਾੜੇ ਚੰਗੇ ਦਿਨ ਮੰਮੀ ਦੇ ਨਾਲ ਹੀ।
ਜੇ ਮੰਮੀ ਆਉਂਦੇ ਆ ਤੇ ਉਹਨਾਂ ਦੀ ਬੇਇੱਜ਼ਤੀ ਕਰ ਦਿੰਦੇ, ਉਹਨਾਂ ਨੂੰ ਨੀ ਕਿਤੇ ਗੱਲ ਕਰਨ ਦਿੰਦੇ। ਉਹਨਾਂ ਸਾਹਮਣੇ ਚੰਗੇ ਹੋ ਜਾਂਦੇ ਝੱਟ ਹੀ, ਤੇ ਝੱਟ ਹੀ ਉਹਨਾਂ ਦੀ ਬੇਇੱਜ਼ਤੀ ਕਰ ਦਿੰਦੇ ਆ।
ਤੁਹਾਡੀ ਕਿਹੜੀ ਘੱਟ ਕੀਤੀ ਮੰਮੀ ਨੇ, ਹੁਣ ਸਾਡੀ ਵੀ ਬਥੇਰੀ ਹੋ ਗਈ ਆ।
ਚੱਲ ਪੂਨਮ, ਹੁਣ ਟਾਈਮ ਤੇ ਕੱਢਣਾ ਪੈਣਾ, ਹੁਣ ਕੀ ਕਰਨਾ। ਮੈਂ ਤੇ ਤੇਰੇ ਭਾਜੀ ਆ ਗਏ, ਮੈਂ ਤੇ ਅੱਡ ਹੀ ਹੋ ਜਾਣਾ, ਮੈਂ ਰਹਿਣਾ ਹੀ ਨਹੀਂ ਇਹਨਾਂ ਨਾਲ।
ਭਾਜੀ ਵੀ ਮੰਨਣਗੇ ਤੇ ਫੇਰ ਹੀ ਆ। ਮੇਰੇ ਵਾਲਾ ਤੇ ਆਪ ਨੀ ਮੇਰੀ ਮੰਨਦਾ, ਜੋ ਮੰਮੀ ਕਹਿੰਦੀ ਆ ਉਹੀ ਕਰਦਾ ਕੰਮ। ਕਦੇ ਵਹੁਟੀ ਦੀ ਵੀ ਨੀ ਸੁਣਦਾ, ਲਾਗੇ ਬਹਿ ਕੇ ਚੱਲ ਬੰਦਾ ਯਕੀਨ ਹੀ ਆਪਣੀ ਵਹੁਟੀ ਤੇ ਕਰ ਲੈਂਦਾ ਵਾ। ਪਰ ਮੈਂ ਇੰਨੀ ਵਾਰੀ ਦੱਸਿਆ ਤੁਹਾਡੀ ਮੰਮੀ ਏਦਾਂ ਕਰਦੀ ਆ, ਉਹ ਕਿਹੜਾ ਯਕੀਨ ਕਰਦੇ ਮੇਰੇ ਤੇ। ਮੰਮੀ ਉਹਨਾਂ ਸਾਹਮਣੇ ਤੇ ਚੰਗੀ ਬਣ ਜਾਂਦੀ ਆ ਵੇ।
ਨੀ ਪੂਨਮ, ਨੀ ਅਜੇ ਤੱਕ ਰੋਟੀਆਂ ਲੱਥੀਆਂ ਨਹੀਂ ਆ? ਨੀ ਕੀ ਗੱਲ ਐ? ਨੀ ਰਸੋਈ ਚ ਕੀ ਕਰੀ ਜਾਂਦੀਆਂ ਜੇ ਕਿ ਪਹਿਲਾਂ ਆਪ ਖਾਣ ਲੱਗ ਪਈਆਂ ਜੇ? ਤੇ ਮੈਂ ਆਵਾਂ ਉੱਠ ਕੇ ਤਾਂ।
ਆ ਗਈ ਆ ਮੰਮੀ, ਲਿਆਉਣ ਲੱਗੀ ਆ, ਪੱਕ ਗਿਆ ਬਸ ਫੁਲਕੇ। ਲਿਆ ਦੀਦੀ, ਮੈਂ ਛੇਤੀ ਛੇਤੀ ਪਕਾ ਦੇ, ਇੱਕ ਅੱਧਾ ਫੁਲਕਾ ਹੋਰ ਮੈਂ ਅੰਦਰੋਂ ਦੇ ਆਵਾਂ ਮੰਮੀ ਨੂੰ।
ਜਾ ਫੜਾਇਆ ਪਹਿਲਾਂ ਛੇਤੀ ਛੇਤੀ।
ਕਾਹਲੀ ਪੈ ਗਈ।
ਮੰਮੀ ਨੇ ਫੇਰ ਆ ਜਾਣਾ ਰਸੋਈ 'ਚ।
ਔਰ ਉੱਤੋਂ ਸਾਡਾ ਆਟਾ ਵੀ ਵੇਖ ਕਿੰਨਾ ਪਤਲਾ ਹੋ ਗਿਆ ਵਾ ਤੇ ਜ਼ਿਆਦਾ ਗੁੰਨਣਾ ਪੈ ਗਿਆ ਹੁਣ। ਉਹਨੇ ਫੇਰ ਰੌਲਾ ਪਾਉਣਾ ਹੀ ਵੇਖ ਕੇ।
ਹੁਣ ਇਹਨੂੰ ਦੱਸਣਾ ਹੀ ਨਹੀਂ, ਹੁਣ ਲੁਕਾ ਕੇ ਰੱਖ।
ਮੰਮੀ, ਰੋਟੀ।
ਮੇਰੇ ਲਈ ਥੋੜਾ ਘੱਟ ਘਿਓ ਲਾਉਣਾ, ਘਿਓ ਵੇ ਕਿੰਨਾ ਲਾਇਆ ਵਾ।
ਮੰਮੀ ਤਾਂ ਪਖੰਡ ਹੀ ਬੜੇ ਕਰਦੀ ਆ ਤੇ ਹੁਣ ਖੰਡ ਪਾ ਕੇ ਲੈ ਕੇ ਜਾਨੀ ਆ ਨਾ।
ਪਰੌਂਠਿਆਂ 'ਚ ਮਿਰਚਾਂ ਪਾ ਦੇ ਵਾਹਵਾ ਹਰੀਆਂ ਇਹਨੂੰ।
ਮਿਰਚਾਂ ਤਾਂ ਫੇਰ ਸਾਡੇ ਦੁਆਲੇ ਹੋ ਜਾਏਗੀ, ਮਿਰਚਾਂ ਜ਼ਿਆਦਾ ਪਾਤੀਆਂ।
ਓਦਾਂ ਬੜੀ ਤਿੱਖੀ ਮਿਰਚਾਂ ਤੋਂ ਬਗੈਰ ਹੀ ਉਹ।
ਸਹੀ ਗੱਲ ਦੀਦੀ।
ਆ ਲਓ ਮੰਮੀ, ਖੰਡ ਪਾਤੀ, ਆ ਲਓ ਮੱਖਣ।
ਤੇ ਪਾਣੀ ਵੀ ਲੈ ਆਇਆ ਘੁੱਟ ਕੇ, ਪਾਣੀ ਫੇਰ ਇੱਕ ਵਾਰੀ ਲੈਣ ਜਾਣਾ ਈ। ਉਹ ਮੱਖਣ ਰੱਖਣੀ ਆ ਨਾ ਆਪਣੇ ਕੋਲੇ ਆ, ਲੱਗਦਾ ਪਾ ਪਾ ਕੇ ਖਾ ਲਿਆ, ਕੁੰਡੀ ਭਰੀ ਸੀ ਸਾਰੀ, ਲੱਗਦੀ ਖਾ ਲਈ। ਪਾਣੀ ਵੀ ਲੈ ਕੇ ਆ, ਦੋ ਰੋਟੀਆਂ ਵੀ ਹੋਰ ਲੈ ਕੇ ਆ ਮਿੰਟਾਂ ਮਿੰਟੀ। ਆ ਦੋ ਖਾ ਕੇ ਮੈਂ ਫੇਰ ਬਹਿ ਰਵਾਂਗੀ। ਲੈ ਕੇ ਆ ਛੇਤੀ ਰੋਟੀਆਂ। ਫੇਰ ਰੋਟੀ ਨਹੀਂ, ਇੱਕ ਹੀ ਰੋਟੀ ਫੇਰ ਲੈ ਕੇ ਆਈ ਆ। ਦੋ ਤਿੰਨ ਮੈਂ ਇਕੱਠੀਆਂ ਦੋ ਦੋ ਕਰਕੇ ਲੈ ਕੇ ਆਇਆ ਕਿ ਮੈਨੂੰ ਵਾਰਾ ਨਹੀਂ ਕਰਦੀ। ਦੋ ਦੋ ਲੈ ਕੇ ਆ ਮਿੰਟਾਂ ਮਿੰਟੀ ਰੋਟੀਆਂ ਨਾਲ ਇੱਥੇ।
ਮੰਮੀ, ਆ ਵੇ ਇੱਕ ਹੋਰ ਲੈ ਆਈ ਆ।
ਲੈ ਕੇ ਆ ਹੋਰ ਛੇਤੀ ਆ।
ਆ ਲਓ ਪਾਣੀ ਮੰਮੀ।
ਨਹੀਂ, ਇਹ ਲੱਸੀ ਲੈ ਕੇ ਆ ਹਾਂ, ਪਾਣੀ ਦਾ ਕੀ ਮੇਲੇ ਨਾਲ ਦਹੀਂ ਦੇ ਨਾਲ ਲੱਸੀ ਦੇ ਤੇ ਪਾਣੀ ਬਸ ਲੈ ਕੇ ਆ ਛੇਤੀ ਛੇਤੀ ਆ ਮਿੰਟਾਂ ਮਿੰਟੀ। ਰੋਟੀਆਂ ਹੋਰ ਲੈ ਆ ਗਰਮ ਗਰਮ ਇੱਕ ਅੱਧੀ ਫੜ ਕੇ।